ਬਾਬਾ ਫਤਿਹ ਸਿੰਘ ਅਨਾਥ ਆਸ਼ਰਮ ਅਤੇ ਸਰਬੱਤ ਦਾ ਭਲਾ ਵੱਲੋਂ ਇੱਕ ਸਾਂਝੇ ਤੌਰ ਤੇ ਦਾਨ ਪਾਤਰ ਸਕੀਮ ਸ਼ੁਰੂ ਕੀਤੀ ਗਈ ਹੈ। ਉਹਨਾਂ ਨੂੰ ਕੂਪਨ ਮਿਲਦਾ ਇੱਥੋਂ, ਉਹ ਕੂਪਨ ਲੈਣਗੇ ਤਾਂ ਤੁਸੀਂ ਦੇਖ ਸਕਦੇ ਹੋ ਲਾਈਨ 'ਤੇ ਕਿੰਨੀਆਂ ਗੱਡੀਆਂ ਲੱਗੀਆਂ, ਵੱਡੀਆਂ ਵੱਡੀਆਂ ਗੱਡੀਆਂ ਲੱਗੀਆਂ ਨੇ। ਥਾਰ ਏ, ਹਾਲੈਂਡ ਟਰੈਕਟਰ ਆ, ਐਕਟਿਵਾ ਵਾ, ਇਨਫੀਲਡ ਆ ਅਤੇ ਨਾਲ ਦੀ ਨਾਲ ਸਕਾਰਪੀਓ ਗੱਡੀ ਲੱਗੀ ਹੈ। ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਵਾ, ਰਹਿਣ ਦਾ ਪ੍ਰਬੰਧ ਕੀਤਾ ਜਾਂਦਾ ਇਹਨਾਂ ਵੱਲ। ਤਾਂ ਨਾਲ ਦੀ ਨਾਲ ਹੋਰ ਤਸਵੀਰ ਅਸੀਂ ਚਾਹਾਂਗੇ ਦਿਖਾਣੀ ਕਿ ਕਾਰਜ ਕਿਹੜੇ ਕਿਹੜੇ ਕੀਤੇ ਜਾਂਦੇ ਨੇ। ਬਾਬਾ ਜੀ, ਪਹਿਲਾਂ ਦਾਨ ਪੱਤਰ ਬਾਰੇ ਦੱਸ ਦਿਓ ਤੇ ਦੱਸ ਦਿਓ ਸੋਚ ਕਿੱਦਾਂ ਮਨ 'ਚ ਆਈ ਕਿ ਅਸੀਂ ਇਸ ਤਰੀਕੇ ਨਾਲ ਚੱਲੀਏ।
ਇੱਕ ਆਪਾਂ ਬਹੁਤ ਵਧੀਆ ਚੀਜ਼ ਸੋਚੀ ਕਿ ਇੱਕ ਕਿਸੇ ਇਨਸਾਨ ਨੂੰ ਵੀ ਖੁਸ਼ੀ ਮਿਲ ਸਕਦੀ ਹੈ ਅਤੇ ਉਹ ਇੱਥੇ ਜਿਹੜੇ ਲਵਾਰਸ ਰਹਿ ਰਹੇ ਉਹਨਾਂ ਨੂੰ ਵੀ ਖੁਸ਼ੀ ਮਿਲ ਸਕਦੀ ਹੈ। ਬਾਕੀ ਜੇ ਕੋਈ ਮੰਨ ਲਓ ਉੱਦਾਂ ਇੱਥੇ ਆ ਕੇ ਸੇਵਾ ਕਰਦਾ ਜਾਂ ਸੀਮਟ ਦੀ, ਬਜਰੀ ਦੀ ਜਾਂ ਕੋਈ ਕਿਸੇ ਚੀਜ਼ ਦੀ, ਕੂਲਰਾਂ ਦੀ ਸੇਵਾ ਕਰਦਾ, ਗਰਮੀ ਦਾ ਵੇਖਿਆ ਤੁਸੀਂ ਟੀਨਾਂ ਪਈਆਂ ਵਾ, ਅਤੇ ਉਹਨੂੰ ਵਿਸ਼ੇਸ਼ ਤੌਰ 'ਤੇ ਸਨਮਾਨ ਵੀ ਕੀਤਾ ਜਾਊਗਾ ਅਤੇ ਉਹਨੂੰ ਕੂਪਨ ਫਰੀ ਵੀ ਦਿੱਤੇ ਜਾਣਗੇ ਨਾਲ।
ਜਿਹੜੇ ਐਨ ਆਰ I ਵੀਰ ਹੁੰਦੇ ਨੇ ਅਜਿਹੀਆਂ ਸੰਸਥਾਵਾਂ ਨੂੰ ਮਦਦ ਭੇਜਦੇ ਨੇ, ਤੁਹਾਨੂੰ ਐਨ ਆਰ I ਵੀਰਾਂ ਵੱਲੋਂ ਕੋਈ ਮਦਦ ਜਾਂ ਸਹਿਯੋਗ ਮਿਲਦਾ ਇੱਥੇ ਕਿ ਨਹੀਂ?
ਵੇਖੋ ਭਾਅ ਜੀ, ਸਹਿਯੋਗ ਮਿਲਦਾ, ਅਸੀਂ ਇਹ ਨਹੀਂ ਆਂਦੇ ਨਹੀਂ ਮਿਲਦਾ, ਪਰ ਮਿਲਦਾ ਬਹੁਤ ਘੱਟ ਆ। ਕਾਫੀ ਬਿੱਲ ਬਣੇ ਪਏ ਆ, ਮੈਡੀਕਲ ਦੇ ਬਿੱਲ ਬਣੇ ਪਏ ਆ, ਬਾਕੀ ਰਾਸ਼ਨ ਪਾਣੀ ਦੇ ਬਿੱਲ ਬਣੇ ਪਏ ਆ, ਉਹ ਉਤਾਰਨੇ ਔਖੇ ਹੋਏ ਆ।
ਉਮਰ ਛੋਟੀ ਹੈ, ਉਡਾਨ ਵੱਡੀ ਹੈ, ਕਿਉਂਕਿ ਪਤਾ ਲੱਗਾ ਸੀ ਕਿ ਇਸ ਪਿੰਡ ਦੇ ਵਿੱਚ ਇੱਥੇ ਹੀ ਘਰ ਆ ਆਪਣਾ, ਆਪਣਾ ਘਰ ਛੱਡ ਕੇ ਇੱਥੇ ਰਹਿ ਰਹੇ।
ਕਿਉਂਕਿ ਵੇਖੋ ਜੀ, ਇਹਨਾਂ ਦੇ ਵਿੱਚ ਰਵਾਂਗੇ ਤਾਂ ਇਹਨਾਂ ਦਾ ਦਰਦ ਅਤੇ ਦੁੱਖ ਤਕਲੀਫ ਸੁਣਾਂਗੇ।
ਬਾਬਾ ਫਤਿਹ ਸਿੰਘ ਅਨਾਥ ਆਸ਼ਰਮ ਅਤੇ ਸਰਬੱਤ ਦਾ ਭਲਾ ਵੱਲੋਂ ਇੱਕ ਸਾਂਝੇ ਤੌਰ ਤੇ ਦਾਨ ਪਾਤਰ ਸਕੀਮ ਸ਼ੁਰੂ ਕੀਤੀ ਗਈ ਹੈ। ਦਾਨ ਪਾਤਰ ਸਕੀਮ ਦਾ ਮਤਲਬ ਆ ਕਿ ਲੋਕ ਦਾਨ ਦੇ ਸਕਦੇ ਨੇ, ਪਰ ਉਸ ਦਾਨ ਦੇ ਬਦਲੇ ਉਹਨਾਂ ਨੂੰ ਕੂਪਨ ਮਿਲਦਾ ਇੱਥੋਂ। ਉਹ ਕੂਪਨ ਲੈਣਗੇ ਤਾਂ ਤੁਸੀਂ ਦੇਖ ਸਕਦੇ ਹੋ ਲਾਈਨ 'ਤੇ ਕਿੰਨੀਆਂ ਗੱਡੀਆਂ ਲੱਗੀਆਂ, ਵੱਡੀਆਂ ਵੱਡੀਆਂ ਗੱਡੀਆਂ ਲੱਗੀਆਂ ਨੇ। ਥਾਰ ਏ, ਹਾਲੈਂਡ ਟਰੈਕਟਰ ਆ, ਐਕਟਿਵਾ ਵਾ, ਇਨਫੀਲਡ ਆ ਅਤੇ ਨਾਲ ਦੀ ਨਾਲ ਸਕਾਰਪੀਓ ਗੱਡੀ ਲੱਗੀ ਹੈ। ਇਹ ਸਾਰੇ ਜਿੱਤ ਸਕਦੇ ਹੋ ਤੁਸੀਂ ਇਨਾਮ। ਜੇਕਰ ਦਾਨ ਪਾਤਰ ਦਿੰਦੇ ਹੋ, ਉੱਥੇ ਤਿੰਨ ਸੌ ਰੁਪਏ ਪਰਚੀ ਰੱਖੀ ਗਈ ਹੈ ਕਿ ਜੇਕਰ ਕੋਈ ਉੱਦਾਂ ਦਾਨ ਦਿੰਦਾ ਵਾ ਤਾਂ ਸੌ ਸਵਾਲ ਚੁੱਕਦੇ ਨੇ ਕਿ ਇਹ ਦਾਨ ਜਾਂਦਾ ਕਿੱਥੇ ਆ। ਪਰ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵਾ, ਇੱਕ ਪਹਿਲ ਕਦਮੀ ਕੀਤੀ ਗਈ ਹੈ। ਤਾਂ ਇਸ ਸੰਸਥਾ ਦੇ ਅਸੀਂ ਆਪਣੇ ਦਰਸ਼ਕਾਂ ਨੂੰ ਕਾਰਜ ਦੱਸਾਂਗੇ, ਇਸ ਬਾਬਾ ਜੀ ਵੱਲੋਂ ਕੀ ਕੀ ਕਾਰਜ ਕੀਤੇ ਜਾਂਦੇ ਨੇ। ਇਹ ਦੇਖ ਸਕਦੇ ਤੁਸੀਂ, ਇਹ ਉਹ ਲੋਕ ਨੇ ਜਿਹੜੇ ਮੰਦਬੁੱਧੀ ਨੇ, ਜਿਹੜੇ ਰੋਡ ਤੋਂ ਮਿਲਦੇ ਨੇ ਤਾਂ ਫਿਰ ਸੜਕ ਕਿਨਾਰਿਓਂ ਲੈ ਕੇ ਇਸ ਆਸ਼ਰਮ ਤੇ ਰੱਖਿਆ ਜਾਂਦਾ ਵਾ। ਤੁਸੀਂ ਇਹਨਾਂ ਦੀ ਫੈਸਿਲਿਟੀ ਦੇਖ ਸਕਦੇ ਹੋ, ਇਹਨਾਂ ਨੂੰ ਕਿਸ ਤਰੀਕੇ ਨਾਲ ਦਿੱਤੀ ਗਈ ਹੈ। ਪੱਖੇ ਲੱਗੇ ਨੇ, ਹਰ ਇੱਕ ਬੈੱਡ ਦੇ ਉੱਪਰ ਇੱਕ ਪੱਖਾ ਲੱਗਾ ਵਾ, ਤਾਂ ਉਸ ਦੇ ਥੱਲੇ ਇਹ ਉਹ ਲੋਕ ਰਹਿ ਰਹੇ ਨੇ। ਅੰਦਰ ਵਾਸ਼ਰੂਮ ਬਣਿਆ ਵਾ ਇਹਨਾਂ ਵਾਸਤੇ, ਨਹਾਉਣ ਵਾਸਤੇ ਬਣਾਇਆ ਗਿਆ ਵਾ। ਤਾਂ ਤੁਸੀਂ ਦੇਖ ਸਕਦੇ ਕੋਈ ਕਿਤੋਂ ਦਾ ਵਾ, ਕੋਈ ਕਿਤੋਂ ਦਾ ਵਾ, ਕਿਸੇ ਨੂੰ ਆਪਣਾ ਥਾਂ ਟਿਕਾਣਾ ਨਹੀਂ ਪਤਾ, ਪਰ ਇੱਥੇ ਰਹਿ ਰਹੇ ਨੇ। ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਵਾ, ਰਹਿਣ ਦਾ ਪ੍ਰਬੰਧ ਕੀਤਾ ਜਾਂਦਾ ਇਹਨਾਂ ਵੱਲ। ਤਾਂ ਨਾਲ ਦੀ ਨਾਲ ਹੋਰ ਤਸਵੀਰ ਅਸੀਂ ਚਾਹਾਂਗੇ ਦਿਖਾਣੀ ਕਿ ਕਾਰਜ ਕਿਹੜੇ ਕਿਹੜੇ ਕੀਤੇ ਜਾਂਦੇ ਨੇ ਜਗਰੂਪ ਸਿੰਘ ਖਾਲਸਾ ਵੱਲੋਂ। ਦੇਖ ਸਕਦੇ ਹੋ ਤਸਵੀਰ ਤੁਸੀਂ ਕਿ ਦੂਸਰੇ ਪਾਸੇ ਅੰਦਰ ਕੰਠ ਕਰਾਇਆ ਜਾਂਦਾ। ਅੰਦਰ ਬੱਚੇ ਨੇ ਇੱਥੇ ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਛੱਡ ਕੇ ਦੇ ਨੇ, ਚਲੇ ਗਏ ਨੇ, ਤਾਂ ਉਹਨਾਂ ਵੱਲੋਂ ਲਗਾਤਾਰ ਇੱਥੇ ਇਹਨਾਂ ਦੀ ਜਿਹੜੇ ਸਰਦਾਰ ਉਹਨਾਂ ਦੇ ਘਰ ਦੇ ਨੇ, ਧਰਮ ਪਤਨੀ ਨੇ, ਉਹਨਾਂ ਵੱਲੋਂ ਉਹਨਾਂ ਬੱਚਿਆਂ ਨੂੰ ਗੁਰਬਾਣੀ ਦਾ ਪਾਠ ਕਰਾਇਆ ਜਾਂਦਾ ਵਾ। ਦੇਖ ਸਕਦੇ ਹੋ ਤੁਸੀਂ ਤਸਵੀਰ ਕਿ ਇਹ ਉਹ ਭੈਣਾਂ ਨੇ ਜਿਹੜੀਆਂ ਮੰਦਬੁੱਧੀ ਨੇ, ਜਿਹੜੀਆਂ ਰੋਡ ਤੋਂ ਮਿਲਦੀਆਂ ਨੇ, ਤਾਂ ਫਿਰ ਇਸ ਆਸ਼ਰਮ ਤੇ ਲਿਆਇਆ ਜਾਂਦਾ ਵਾ ਤੇ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ ਅੰਦਰ ਬਜ਼ੁਰਗ ਨੇ। ਇਸੇ ਤਰੀਕੇ ਨਾਲ ਹਰ ਤਰ੍ਹਾਂ ਦੇ ਇੱਕ ਕੈਬਿਨ ਬਣਾਏ ਗਏ ਨੇ, ਕਮਰੇ ਬਣਾਏ ਗਏ ਨੇ, ਉਹਨਾਂ ਕਮਰਿਆਂ ਦੇ ਵਿੱਚ ਰਹਿ ਰਹੇ ਨੇ। ਲੰਗਰ ਪ੍ਰਸ਼ਾਦਾ ਚੱਲਦਾ ਵਾ। ਇੱਥੇ ਰਹਿਣ ਬਹਿਣ ਦਾ ਪ੍ਰਬੰਧ ਇੱਕ ਚੰਗੇ ਤਰੀਕੇ ਨਾਲ ਕੀਤਾ ਗਿਆ। ਗੱਲਬਾਤ ਜ਼ਰੂਰ ਕਰ ਲਾਂਗੇ ਜਗਰੂਪ ਸਿੰਘ ਹੋਣਾ ਦੇ ਨਾਲ ਕਿ ਮਨ 'ਚ ਸੋਚ ਕਿਸ ਤਰੀਕੇ ਨਾਲ ਆਉਂਦੀ ਹੈ, ਇੱਕ ਦਾਨ ਪਾਤਰ ਸਕੀਮ ਲਾਈ ਹੈ। ਬਾਬਾ ਜੀ, ਪਹਿਲਾਂ ਦਾਨ ਪਾਤਰ ਬਾਰੇ ਦੱਸ ਦਿਓ ਤੇ ਦੱਸ ਦਿਓ ਸੋਚ ਕਿੱਦਾਂ ਮਨ 'ਚ ਆਈ ਕਿ ਅਸੀਂ ਇਸ ਤਰੀਕੇ ਨਾਲ ਚੱਲੀਏ।
ਕਿਉਂਕਿ ਵੇਖੋ, ਇੱਕ ਦਾਨ ਪਾਤਰ ਸਕੀਮ ਜਿਹੜੀ ਆ, ਇੱਕ ਇੱਕ ਗਰੀਬ ਨੂੰ ਵੀ ਦਾ ਨਾਮ ਮਿਲ ਸਕਦਾ ਵਾ ਅਤੇ ਇੱਥੇ ਆਸ਼ਰਮ 'ਚ ਵੀ ਸੇਵਾ ਹੋ ਸਕਦੀ ਹੈ। ਅਤੇ ਇੱਕ ਆਪਾਂ ਬਹੁਤ ਵਧੀਆ ਚੀਜ਼ ਸੋਚੀ ਕਿ ਇੱਕ ਨੇ ਕਿਸੇ ਇਨਸਾਨ ਨੂੰ ਵੀ ਖੁਸ਼ੀ ਮਿਲ ਸਕਦੀ ਹੈ ਅਤੇ ਉਹ ਇੱਥੇ ਜਿਹੜੇ ਲਵਾਰਸ ਰਹਿ ਰਹੇ ਉਹਨਾਂ ਨੂੰ ਵੀ ਖੁਸ਼ੀ ਮਿਲ ਸਕਦੀ ਹੈ।
ਅੱਛਾ ਬਾਬਾ ਜੀ, ਉਪਰਾਲਾ ਸ਼ੁਰੂ ਕਦੋਂ ਤੋਂ ਕੀਤਾ? ਨਾਲ ਚਲਦੇ ਚਲੀਏ, ਉਹ ਸਕੀਮ ਤੱਕ ਪਹੁੰਚ ਜਾਈਏ ਲੈ ਕੇ, ਲੋਕਾਂ ਨੂੰ ਬਹੁਤ ਸਾਰੇ ਦਰਸ਼ਕ ਦੇ ਚਾਹਵਾਨ ਹੋਣਗੇ ਦੇਖਣ ਨੂੰ।
ਭਾਜੀ, ਸੱਤ ਅੱਠ ਦਿਨ ਤੋਂ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਵਾ ਅਤੇ ਹੁਣ ਜਿਹੜਾ ਮਤਲਬ ਸਾਰੇ ਬਾਹਰ ਨਾਮ ਲੱਗੇ ਹੋਏ ਆ, ਉਹਦੇ ਵਿੱਚ ਸਾਰਾ ਨਾਮ ਦੇ ਉੱਤੇ ਲਿਖਿਆ ਟਿਕਟ ਤਿੰਨ ਸੌ ਰੁਪਏ ਦੀ ਟਿਕਟ ਆ। ਬਾਕੀ ਜੇ ਕੋਈ ਮੰਨ ਲਓ ਉੱਦਾਂ ਇੱਥੇ ਆ ਕੇ ਸੇਵਾ ਕਰਦਾ ਜਾਂ ਸੀਮਟ ਦੀ, ਬਜਰੀ ਦੀ ਜਾਂ ਕੋਈ ਕਿਸੇ ਚੀਜ਼ ਦੀ, ਕੂਲਰਾਂ ਦੀ ਸੇਵਾ ਕਰਦਾ, ਗਰਮੀ ਤੇ ਵੇਖਿਆ ਤੁਸੀਂ ਟੀਨਾਂ ਪਈਆਂ ਵਾ, ਅਤੇ ਉਹਨੂੰ ਵਿਸ਼ੇਸ਼ ਤੌਰ 'ਤੇ ਸਨਮਾਨ ਵੀ ਕੀਤਾ ਜਾਊਗਾ ਅਤੇ ਉਹਨੂੰ ਕੂਪਨ ਫਰੀ ਵੀ ਦਿੱਤੇ ਜਾਣਗੇ ਨਾਲ।
ਅੱਛਾ ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਜਿਹੜੇ ਐਨ ਆਰ I ਵੀਰ ਹੁੰਦੇ ਨੇ, ਅਜਿਹੀਆਂ ਸੰਸਥਾਵਾਂ ਨੂੰ ਮਦਦ ਭੇਜਦੇ ਨੇ। ਤੁਹਾਨੂੰ ਐਨ ਆਰ I ਵੀਰਾਂ ਵੱਲੋਂ ਕੋਈ ਮਦਦ ਜਾਂ ਸਹਿਯੋਗ ਮਿਲਦਾ ਇੱਥੇ ਕਿ ਨਹੀਂ?
ਵੇਖੋ ਭਾਜੀ, ਸਹਿਯੋਗ ਮਿਲਦਾ ਹੀ, ਇਹ ਨਹੀਂ ਆਂਦੇ ਨਹੀਂ ਮਿਲਦਾ, ਪਰ ਮਿਲਦਾ ਬਹੁਤ ਘੱਟ, ਕਿਉਂਕਿ ਜਿੰਨੇ ਹੁਣ ਇੱਥੇ ਪੇਸ਼ੈਂਟ ਆ, ਪੰਜਾਹ ਪੇਸ਼ੈਂਟ ਆ, ਪੰਜਾਹ ਪੇਸ਼ੈਂਟ ਦਾ ਖਰਚਾ ਢਾਈ ਤੋਂ ਤਿੰਨ ਲੱਖ ਰੁਪਈਆ ਆਉਂਦਾ। ਹੁਣ ਵੇਖੋ, ਇੱਕ ਦੋ ਬੰਦਾ ਤੇ ਕਵਰ ਕਰ ਨਹੀਂ ਸਕਦਾ ਢਾਈ ਤਿੰਨ ਲੱਖ ਰੁਪਈਆ। ਇਹ ਤਾਂ ਸੰਗਤ ਸਹਿਯੋਗ ਕਰੇ, ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਜਿਹੜਾ ਵਾ ਖਰਚਾ ਵਾ ਕਵਰ ਹੋ ਸਕਦਾ। ਉਹ ਕਾਫੀ ਬਿੱਲ ਬਣੇ ਪਏ ਆ, ਮੈਡੀਕਲ ਦੇ ਬਿੱਲ ਬਣੇ ਪਏ ਆ, ਬਾਕੀ ਰਾਸ਼ਨ ਪਾਣੀ ਦੇ ਬਿੱਲ ਬਣੇ ਪਏ ਆ, ਉਹ ਉਤਾਰਨੇ ਔਖੇ ਹੋਏ ਆ।
ਅੱਛਾ, ਖਰਚਾ ਕਿੰਨਾ ਕੁ ਫਿਰ ਇੱਥੇ ਆ ਜਾਂਦਾ ਵਾ ਇਹ ਮਹੀਨੇ ਦਾ ਜੇਕਰ ਗੱਲ ਕੀਤੀ ਜਾਵੇ?
ਇੱਥੇ ਭਾਜੀ ਢਾਈ ਤੋਂ ਤਿੰਨ ਲੱਖ ਰੁਪਈਆ ਖਰਚਾ ਆ ਜਾਂਦਾ, ਕਿਉਂਕਿ ਤਿੰਨ ਟਾਈਮ ਪ੍ਰਸ਼ਾਦਾ ਛਕਣਾ, ਕੋਈ ਮੈਡੀਸਿਨ, ਕੋਈ ਢਿੱਲਾ ਮੱਠਾ ਹੋ ਗਿਆ ਜਾਂ ਕਿਸੇ ਨੂੰ ਖੜਨਾ ਪਿਆ ਜਾਂ ਕੋਈ ਟਰੀਟਮੈਂਟ ਇਲਾਜ ਕਰਾਉਣਾ, ਤਾਂ ਫਿਰ ਬੜਾ ਔਖਾ ਹੋ ਜਾਂਦਾ।
ਤਿੰਨ ਲੱਖ ਕੱਢਣਾ ਬੜਾ ਔਖਾ ਵਾ।
ਕਿਉਂਕਿ ਵੇਖੋ, ਤੁਹਾਨੂੰ ਤਾਂ ਹੀ ਮੈਂ ਦੱਸਿਆ ਕਿ ਇੱਥੇ ਕਈ ਬਿੱਲ ਬਣੇ ਪਏ ਆ ਜਿਨ੍ਹਾਂ ਦੇ ਅਜੇ ਤੱਕ ਬਿੱਲ ਤਾਰੇ ਨਹੀਂ ਅਸੀਂ, ਡੇਢ ਡੇਢ ਲੱਖ ਰੁਪਈਆ ਬਿੱਲ ਬਣਿਆ ਪਿਆ, ਕਿਉਂਕਿ ਉਹ ਤਾਂ ਚਲੋ ਚੰਗੇ, ਉਹਨਾਂ ਨੂੰ ਪਤਾ ਕਿ ਸੇਵਾ ਕਰਦੇ ਦੇ ਦਿੰਦੇ ਆ, ਆਖਰਕਾਰ ਉਹਨਾਂ ਵੀ ਨਾ ਕਰ ਦੇਣੀ ਇੱਕ ਨਾ ਇੱਕ ਦਿਨ।
ਉਮਰ ਛੋਟੀ ਆ, ਉਡਾਨ ਵੱਡੀ ਹੈ, ਕਿਉਂਕਿ ਪਤਾ ਲੱਗਾ ਸੀ ਕਿ ਇਸ ਪਿੰਡ ਦੇ ਵਿੱਚ ਇੱਥੇ ਹੀ ਘਰ ਆ ਆਪਣਾ, ਆਪਣਾ ਘਰ ਛੱਡ ਕੇ ਇੱਥੇ ਰਹਿ ਰਹੇ।
ਕਿਉਂਕਿ ਵੇਖੋ, ਜੇ ਇਹਨਾਂ ਦੇ ਵਿੱਚ ਰਵਾਂਗੇ ਤਾਂ ਇਹਨਾਂ ਦਾ ਦਰਦ ਅਤੇ ਦੁੱਖ ਤਕਲੀਫ ਸੁਣਾਂਗੇ। ਜੇ ਮੰਨ ਲਓ ਅਸੀਂ ਘਰ ਜਾ ਕੇ ਸੁਣ ਜਾਂਗੇ, ਰਾਤ ਇੱਥੇ ਕੋਈ ਮਰ ਜੂ ਤੇ ਉਹਨੂੰ ਕਿਹਨੇ ਸਾਂਭਣਾ?
ਅੱਛਾ, ਲੋਕਾਂ ਦਾ ਫਿਰ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜਦੋਂ ਦ- ਦਾਨ ਪੱਤਰ ਵਾਸਤੇ ਤੁਸੀਂ ਲਿਖਿਆ ਗਿਆ ਜਾਂ ਪਾਇਆ ਗਿਆ, ਪਿੰਡ 'ਚ ਕਿੱਦਾਂ ਦਾ ਹੁੰਗਾਰਾ?
ਪਿੰਡ ਵਾਲੇ ਤੁਹਾਨੂੰ ਪਤਾ ਪਿੰਡ ਵਾਲੇ ਤਾਂ ਕੋਈ ਵੀ ਨਹੀਂ ਚਾਹੁੰਦਾ, ਕੋਈ ਤੇ ਆਂਦੇ ਨੇ ਪਤਾ ਨਹੀਂ ਯਾਰ ਇੱਕ ਦੁਕਾਨਦਾਰੀ ਬਣਾਈ ਆ। ਪਰ ਜਿਹੜਾ ਬੰਦਾ ਇੱਥੇ ਆ ਕੇ ਮੈਨੇਜ ਕਰੇ, ਇੱਥੇ ਆ ਕੇ ਦੋ ਚਾਰ ਦਿਨ ਰਹਿ ਜੇ, ਦੋ ਚਾਰ ਘੰਟੇ ਕੀ, ਦੋ ਚਾਰ ਦਿਨ ਕੀ, ਇੱਕ ਅੱਧਾ ਘੰਟਾ ਹੀ ਰਹਿ ਜੇ, ਤੇ ਅਸੀਂ ਮੰਨ ਜਾਂਗੇ ਉਹ ਬੰਦੇ ਨੂੰ।
ਜੀ ਬਿਲਕੁਲ, ਸਰਬੱਤ ਦਾ ਭਲਾ ਦੇ ਵੀ ਨਾਲ ਸੁਸਾਇਟੀ ਦੇ ਅ, ਜਿਹੜੇ ਨੌਜਵਾਨ ਨੇ ਸਾਡੇ ਨਾਲ ਨੇ, ਜਿਨ੍ਹਾਂ ਨੇ ਇੱਕ ਸਾਂਝੇ ਤੌਰ ਤੇ ਇੱਕ ਉਪਰਾਲਾ ਕੀਤਾ ਗਿਆ। ਭਾਈ, ਸਕੀਮ ਬਾਰੇ ਦੱਸ ਦਿਓ, ਬਹੁਤ ਸਾਰੇ ਚਾਹਵਾਨ ਨੇ ਦਰਸ਼ਕ ਕਿ ਸਮ- ਸਕੀਮ ਬਾਰੇ ਅਸੀਂ ਸਮਝੀਏ ਹੈ ਕਿਸ ਤਰੀਕੇ ਨਾਲ।
ਸਕੀਮ ਭਾਜੀ ਇੱਦਾਂ ਕਿ ਆਪਣੇ ਕੋਲ ਇਕਿਆਸੀ ਨਾਮ ਆ ਜੀ, ਠੀਕ ਹੈ ਜੀ।
ਜੀ।
ਆਪਾਂ ਜਿਹੜੇ ਦਾਨ ਪੱਤਰ ਸਕੀਮ 'ਚ ਦੇਣੇ ਆ ਜੀ, ਥਾਰ ਆ ਜੀ, ਸਕਾਰਪੀਓ ਆ ਜਾਂ ਹੋਲੈਂਡ ਆ, ਇਹ ਪਹਿਲੇ ਨਾਮ ਦੇ ਵਿੱਚੋਂ ਚੁਆਇਸ ਹੋਊਗੀ, ਜਿਹੜੀ ਚੀਜ਼ ਮਰਜ਼ੀ ਲੈ ਸਕਦੇ ਹੋ ਜਾਂ ਕੈਸ਼ ਲੈ ਸਕਦੇ ਹੋ ਜੀ। ਜਿੱਦਾਂ ਦੂਸਰੇ ਨਾਮ ਦੇ ਵਿੱਚ ਆਪਣੇ ਕੋਲ ਬੁਲਟ ਮੋਟਰਸਾਈਕਲ ਆ ਜੀ, ਜਾਂ ਤੁਸੀਂ ਆਈਫੋਨ ਪੰਦਰਾਂ ਮੈਕਸ ਪ੍ਰੋ ਲੈ ਸਕਦੇ ਹੋ ਜਾਂ ਸੁਪਰ ਸੀਡਰ ਲੈ ਸਕਦੇ ਹੋ। ਉੱਦਾਂ ਹੀ ਤੀਜੇ ਨਾਮ ਦੇ ਵਿੱਚ ਸਪਲੈਂਡਰ ਹੈ ਜਾਂ ਐਕਟਿਵਾ ਲੈ ਸਕਦੇ ਹੋ ਜਾਂ ਕੈਸ਼ ਲੈ ਸਕਦੇ ਹੋ। ਇੱਦਾਂ ਦੇ ਮਤਲਬ ਇਕਿਆਸੀ ਇਨਾਮ ਆ ਜਿਹੜੇ ਕਿ ਅਸੀਂ ਸਤਾਈ ਜੂਨ ਨੂੰ ਪਿੰਡ ਲੱਧਾ ਮੁੰਡਾ ਵਿੱਚ ਆਪਾਂ ਕੱਢਣੇ ਆ ਜੀ, ਇਸੇ ਹੀ ਜਗ੍ਹਾ ਦੇ ਵਿੱਚ ਨਿਕਲਣਗੇ, ਇਸੇ ਆਸ਼ਰਮ ਵਿੱਚ ਜੀ। ਫਿਰ ਉਸ ਤੋਂ ਪਹਿਲਾਂ ਜੀ ਆਪਾਂ ਬਾਰਾਂ ਮਈ ਨੂੰ ਇੱਕ ਮਿੰਨੀ ਡਰਾ ਕੱਢ ਰਹੇ ਹਾਂ ਜੀ, ਬਿਲਕੁਲ ਫ੍ਰੀ ਦੇ ਵਿੱਚ ਆ ਜਿਹੜਾ, ਜਿਹਦੇ ਵਿੱਚ ਤੇਰਾਂ ਨਾਮ ਦੇਣੇ ਆ ਜੀ। ਪਹਿਲੇ ਨਾਮ ਦੇ ਵਿੱਚ ਚਾਰਜ ਵਾਲੀ ਸਕੂਟੀ ਉਹ ਖੜੀ ਵੀ ਤੁਸੀਂ ਦੇਖ ਸਕਦੇ ਹੋ ਜੀ, ਜਾਂ ਤੁਸੀਂ ਡੇਢ ਟਨ ਦਾ ਏਸੀ ਲੈ ਸਕਦੇ ਹੋ। ਦੂਸਰੇ ਨਾਮ ਵਿੱਚ ਤਰਤਾਲੀ ਇੰਚੀ ਐਲ ਈ ਡੀ ਆ ਤੇ ਤੀਜੇ ਨਾਮ ਵਿੱਚ ਐਂਡਰਾਇਡ ਫੋਨ ਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਕੂਪਨਾਂ ਸਕੀਮ ਦੀ ਜੀ, ਸੇਵਾ ਦੀ, ਮਤਲਬ ਦਾਨ ਪੱਤਰ ਸਕੀਮ ਦੀ ਨਾ। ਜੇ ਕੋਈ ਤਿੰਨ ਸੌ ਰੁਪਈਆ ਆਪਾਂ ਨੂੰ ਪੇ ਕਰਦਾ ਜੀ, ਉਹਨੂੰ ਆਪਾਂ ਇੱਕ ਇੱਕ ਵਾਊਚਰ ਦਿੰਦੇ ਆ ਜੀ। ਪੰਜ ਸੌ ਰੁਪਏ ਦੇ ਵਿੱਚ ਉਹਨੂੰ ਤਿੰਨ ਵਾਊਚਰ ਦਿੰਦੇ ਆ, ਹਜ਼ਾਰ ਦੇ ਅੱਠ ਆ ਜੀ, ਦੋ ਹਜ਼ਾਰ ਦੇ ਵਿੱਚ ਵੀਹ ਦਿੰਦੇ ਆ ਤੇ ਚਾਰ ਹਜ਼ਾਰ ਵਿੱਚ ਪੰਤਾਲੀ ਆ ਤੇ ਪੰਜ ਹਜ਼ਾਰ 'ਚ ਸੱਠ ਆ ਜੀ। ਤੇ ਜੇ ਕੋਈ ਵੀਰ ਦੂਰੋਂ ਕਰਨਾ ਚਾਹੁੰਦਾ, ਮੰਨ ਲਓ ਕਿ ਕੋਈ ਦੂਰੋਂ ਆ ਵੀ ਉਹ ਕਹਿੰਦਾ ਵੀ ਮੈਂ ਆ ਨਹੀਂ ਸਕਦਾ, ਤਾਂ ਉਹਦੇ ਲਈ ਆਪਣੇ ਨੰਬਰ ਹੈਗੇ ਆ ਜੀ ਤਿਹੱਤਰ ਚਾਰ ਤਿਹੱਤਰ ਨੱਬੇ ਇੱਕ ਸੌ ਛੇ, ਇਕਿਆਸੀ ਚਾਰ ਉਣਹੱਤਰ ਪਝੱਤਰ ਇੱਕ ਸੌ ਛੇ ਜੀ। ਇਹਨਾਂ ਨੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ ਜੀ, ਤੁਹਾਨੂੰ ਵਾਊਚਰ ਜਿਹੜੇ ਮਿਲ ਜਾਣਗੇ ਜੀ ਤੇ ਦਾਨ ਪਾਤਰ ਵਿੱਚ ਤੁਹਾਡਾ ਹਿੱਸਾ ਪੈ ਜਾਊਗਾ ਜੀ।
ਅੱਛਾ, ਜੇਕਰ ਦੇਖਿਆ ਜਾਵੇ ਤਾਂ ਉੱਦਾਂ ਕੋਈ ਦਸ ਰੁਪਏ ਵੀ ਦਾਨ ਦੇ ਦੇ ਨਾ, ਬਹੁਤ ਸਾਰੇ ਸਵਾਲ ਚੁੱਕਣਗੇ, ਯਾਰ ਦਸ ਰੁਪਏ ਦਾਨ ਦਿੱਤੇ ਹੀ ਉਹ ਸੰਸਥਾ ਨੂੰ, ਉਹ ਸੰਸਥਾ ਵਾਕਿਆ ਪੈਸੇ ਲਾਂਦੀ ਹੈ ਕਿ ਨਹੀਂ ਲਾਂਦੀ?
ਹਾਂਜੀ ਹਾਂਜੀ, ਦਸ ਰੁਪਏ ਦਾ ਦਾਨ ਦੇ ਕੇ ਜੀ ਉਹਨਾਂ ਨੇ ਛੱਤੀ ਵਾਰੀ ਪੁੱਛਣਾ ਵੀ ਤੁਸੀਂ ਉਹ ਪੈਸਾ ਲਾਇਆ ਕਿਤੇ, ਸਾਨੂੰ ਪ੍ਰੂਫ ਦਿਓ ਜੀ, ਹੈ ਨਾ। ਹਰ ਇੱਕ ਚੀਜ਼ ਨੂੰ ਹੁੰਦਾ ਕਿ ਬਾਕੀ ਫਿਰ ਉਹ ਦੇਖਦੇ ਆ ਵੀ ਇਹ ਕਰਦੇ ਕੀ ਆ ਇਹਨਾਂ ਕੋਲੇ। ਮੰਨ ਲਓ ਹੁਣ ਜਿਵੇਂ ਬਾਬਾ ਜੀ ਆ ਜੀ, ਉਹਨਾਂ ਨੂੰ ਕਿਸੇ ਬੰਦੇ ਨੂੰ ਲੈ ਕੇ ਵੀ ਆਉਣਾ ਪੈ ਰਿਹਾ ਜੀ, ਕਿਸੇ ਨੂੰ ਦਵਾਈ ਦਵਾਉਣ ਜਾਣਾ ਪੈਂਦਾ। ਹੁਣ ਕਿਸੇ ਨੇ ਦਾਨ ਦਸ ਰੁਪਏ ਦਾਨ ਦੇਤਾ ਜੀ, ਉਹਨਾਂ ਨੇ ਸੋਚਿਆ ਵੀ ਬਾਬਾ ਦਾ ਚਾਰ ਵਾਰੀ ਗੇੜੇ ਕੱਢੇ ਆ ਯਾਰ, ਪੈਸੇ ਸਾਲੇ ਐਂ ਡਾਈ ਜਾਂਦੇ ਨੇ, ਉਹ ਚੀਜ਼ ਦਾ ਫਰਕ ਪੈਂਦਾ ਜੀ। ਹੁਣ ਇਹਦੇ ਵਿੱਚ ਜੇ ਦਸ ਰੁਪਏ ਆਪਾਂ ਕਿਸੇ ਨੂੰ ਦਿੰਦੇ ਆ ਤਾਂ ਹਰੇਕ ਬੰਦਾ ਸੋਚਦਾ ਵੀ ਮੈਨੂੰ ਦਸ ਦਿੱਤੇ ਤਾਂ ਮੈਨੂੰ ਉਹਦਾ ਵੀਹ ਮੁੜਨ ਜੀ, ਮੈਨੂੰ ਕਮ ਸੇ ਕਮ ਉਹਦਾ ਪ੍ਰੋਫਿਟ ਹੋਵੇ ਜੀ। ਤੇ ਹੁਣ ਜੇ ਕੋਈ ਤਿੰਨ ਸੌ ਰੁਪਏ ਆਪਾਂ ਨੂੰ ਕਰੂਗਾ, ਪੇਮੈਂਟ ਕਰੂਗਾ ਜਾਂ ਦਾਨ ਕਰੂਗਾ, ਤਾਂ ਉਹਨੂੰ ਚਾਂਸ ਹੈ ਕਿ ਉਹ ਕੁਛ ਇਨਾਮ ਵੀ ਜਿੱਤ ਸਕਦਾ ਦਸ ਬਾਰਾਂ ਲੱਖ ਰੁਪਏ ਦਾ ਜੀ।
ਅੱਛਾ, ਇਹ ਇੱਕ ਗ- ਜਿਹੜਾ ਵਾ ਵਿਅਕਤੀ ਇੱਕੋ ਹੀ ਨਾਮ ਪਾ ਸਕਦਾ ਕਿ ਜਿੰਨੇ ਮਰਜ਼ੀ ਪਾ ਸਕਦਾ?
ਨਹੀਂ, ਜਿੰਨੇ ਮਰਜ਼ੀ ਜੀ, ਜਿੰਨੇ ਮਰਜ਼ੀ ਜੀ। ਜੇ ਕੋਈ ਮੰਨ ਲਓ ਕਈ ਵਾਰ ਕੋਈ ਹੁੰਦਾ ਕਿ ਮੈਂ ਕਾਪੀ ਲੈਣੀ ਹੈ ਪੂਰੀ, ਵੀ ਮੈਂ ਦਸ ਹਜ਼ਾਰ ਜਾਂ ਵੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਦਾ ਦਾਨ ਦੇਣਾ ਨਾ, ਤਾਂ ਉਹਨੂੰ ਉਸ ਹਿਸਾਬ ਨਾਲ ਵਾਊਚਰ ਵੀ ਦਿੱਤੇ ਜਾਣਗੇ। ਜੇ ਕਿ ਵੀ ਮੰਨ ਲਓ ਕਈ ਵਾਰ ਹੁੰਦਾ ਕਿ ਬੰਦਾ ਵੀ ਮੈਂ ਸਿਰਫ ਦਾਨ ਦੇਣਾ, ਮੈਂ ਵਾਊਚਰ ਸਕੀਮ ਵਿੱਚ ਹਿੱਸਾ ਨਹੀਂ ਲੈਣਾ, ਤਾਂ ਉਹ ਵੀਰ ਵੀ ਆਪਾਂ ਨੂੰ ਕੰਟੈਕਟ ਕਰਕੇ ਦੇ ਸਕਦਾ, ਉਹਨੂੰ ਵਿਸ਼ੇਸ਼ ਸਨਮਾਨ ਕੀਤਾ ਜਾਊਗਾ।
ਗੱਡੀਆਂ ਖਿਲਾਰ ਦਿੱਤੀਆਂ, ਔਨ ਰਿਕਾਰਡ ਕਹਿ ਰਹੇ ਹੋ, ਇਹ ਨਾਮ ਵਾਕਿਆ ਨਿਕਲਣੇ ਜਿਹੜੇ ਖਿਲਾਰੇ?
ਮੈਂ ਕਿਹਾ ਜੀ ਤੁ- ਤੁਹਾਡੇ ਹੀ ਚੈਨਲ ਤੇ ਲਾਈਵ ਚੱਲੂਗਾ ਜੀ, ਇਸੇ ਹੀ ਜਗ੍ਹਾ ਤੇ ਸਤਾਈ ਜੂਨ ਨੂੰ ਤੁਸੀਂ ਆਉਂਗੇ ਜੀ, ਤੁਸੀਂ ਆਪਦੇ ਆਪ ਕਹੋਗੇ ਕਿ ਹਾਂ ਵਾਕਈ ਨਿਕਲਿਆ। ਪੂਰੀ ਸੰਗਤ ਨੂੰ ਖੁੱਲ੍ਹਾ ਸੱਦਾ ਜੀ, ਜਿਹੜੀ ਤੁਹਾਡੀ ਵੀਡੀਓ ਦੇਖ ਰਹੇ ਆ ਆਪਣੇ ਚੈਨਲ ਦੇ ਉੱਤੇ, ਜਿਹੜਾ ਵੀ ਵਾਊਚਰ ਪਾਊਗਾ ਉਹ ਵੀ ਆਵੇ, ਜਿਹੜਾ ਨਹੀਂ ਪਾਉਣਾ ਜੀ ਉਹ ਵੀ ਆਵੇ, ਦੇਖੇ ਜ਼ਰੂਰ ਸੱਚੀ ਹੈ, ਇੱਕ ਵਾਰੀ ਗਰਾਊਂਡ ਲੈਵਲ ਤੇ ਆ ਕੇ ਦੇਖੇ ਵੀ ਕਿ ਹਾਂ ਵੀ ਵਾਕਈ ਹੀ ਇਹਨਾਂ ਨੂੰ ਲੋੜ ਹੈ ਜਾਂ ਨਹੀਂ ਹੈ ਜੀ। ਕਿਉਂਕਿ ਦੇਖੇ ਬਿਨਾਂ ਕੋਈ ਕਰ ਨਹੀਂ ਸਕਦਾ ਜੀ। ਹੁਣ ਬੋਲਣ ਨੂੰ ਬਹੁਤ ਕੁਝ ਬੋਲਣ ਵਾਲੇ ਆ ਬੰਦੇ ਹਨਾ, ਜਿਹੜੇ ਵਿਦਵਾਨ ਬਹੁਤ ਨੇ, ਜਿਹੜੇ ਕਿ ਗਰਾਊਂਡ ਲੈਵਲ ਤੇ ਦੇਖਦੇ ਕੁਝ ਨਹੀਂ ਹੈ ਜੀ, ਪਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹ ਚੀਜ਼ ਨਹੀਂ ਹੈ ਜੀ।
ਜੀ ਬਿਲਕੁਲ, ਇਹ ਬਹੁਤ ਸਾਰੇ ਇਨਾਮ ਲਾਏ ਨੇ ਭਾਈ ਨੇ। ਭਾਈ ਨੇ ਕਿਹਾ ਕਿ ਸਤਾਈ ਤਰੀਕ ਨੂੰ ਇਹਨਾਂ ਵੱਲੋਂ ਜਿਹੜਾ ਮੇਨ ਇਨਾਮ ਥਾਰ ਗੱਡੀ ਜਾਂ ਸਕਾਰਪੀਓ ਜਾਂ ਹਾਲੈਂਡ ਟਰੈਕਟਰ ਆ, ਜਿਹੜੇ ਵੱਡੇ ਇਨਾਮ ਨੇ, ਉਹ ਸਤਾਈ ਤਰੀਕ ਨੂੰ ਨਿਕਲਣਗੇ। ਬਾਰਾਂ ਤਰੀਕ ਨੂੰ ਛੋਟੇ ਇਨਾਮ ਕੱਢੇ ਜਾਣਗੇ, ਜਿਹਦੇ ਵਿੱਚ ਮੋਪੜ ਆ ਬੈਟਰੀ ਵਾਲੀ, ਤਾਂ ਹੋਰ ਛੋਟੇ-ਮੋਟੇ ਇਨਾਮ ਨੇ ਜਿਹੜੇ ਇਹਨਾਂ ਵੱਲੋਂ ਕੱਢੇ ਜਾਣਗੇ। ਜਿਹੜਾ ਮਰਜ਼ੀ ਇੱਕ ਤੋਂ ਵੱਧ ਵੀ ਟਿਕਟ ਪਾ ਸਕਦਾ। ਤਿੰਨ ਸੌ ਰੁਪਏ ਦਾ ਟਿਕਟ ਦਾ ਰੇਟ ਰੱਖਿਆ ਗਿਆ। ਟਿਕਟ ਦਾ ਰੇਟ ਤਾਂ ਰੱਖਿਆ ਗਿਆ ਕਿ ਜੇਕਰ ਕੋਈ ਉਸ ਤਰੀਕੇ ਨਾਲ ਦਾਨ ਦਿੰਦਾ ਵਾ ਤਾਂ ਸੌ ਸਵਾਲ ਕਰਦਾ ਵਾ। ਜੇਕਰ ਉਹ ਟਿਕਟ ਪਾਵੇਗਾ ਤਾਂ ਉਸ ਦੇ ਬਦਲੇ ਉਸ ਨੂੰ ਵੋਚਰ ਮਿਲੇਗਾ, ਉਸ ਵੋਚਰ ਦਾ ਜਿਹੜਾ ਵਾ ਇਨਾਮ ਕੱਢਿਆ ਜਾਏਗਾ। ਗੱਲਬਾਤ ਫਿਰ ਕਰਨੇ ਆ ਜਗਰੂਪ ਹੋਣਾ। ਜਗਰੂਪ ਜੀ, ਬਹੁਤ ਸਾਰੇ ਲੋਕ ਲੱਤਾਂ ਵੀ ਖਿੱਚਦੇ ਹੋਣਗੇ ਤਾਂ ਬਹੁਤ ਸਾਰੇ ਲੋਕ ਸਾਥ ਵੀ ਦਿੰਦੇ ਹੋਣਗੇ।
ਵੇਖੋ, ਉਹਨਾਂ ਦੀ ਡਿਊਟੀ ਲੱਗੀ ਆ, ਉਹਨਾਂ ਖਿੱਚਦੇ ਰਹਿਣਾ ਵਾ। ਸਾਥ ਦੇਣ ਵਾਲੇ ਵੇਖੋ, ਜਿਹੜੇ ਪਿਆਰ ਕਰਨ ਵਾਲੇ ਉਹ ਪਿਆਰ ਕਰਦੇ ਆ।
ਅੱਛਾ, ਇੱਥੇ ਰਹਿੰਦੇ ਹੋ, ਮੰਮੀ ਪਾਪਾ ਛੋਟੀ ਉਮਰ ਦੇ ਚਲੇ ਗਏ, ਪਤਾ ਲੱਗਾ ਸੀ ਸਾਨੂੰ ਵੀ। ਉਸ ਤੋਂ ਬਾਅਦ ਤੁਸੀਂ ਇਸ ਆਸ਼ਰਮ ਵਾਲੇ ਪਾਸੇ ਧਿਆਨ ਦਿੱਤਾ ਖੋਲ੍ਹਣ ਦਾ ਕਿ ਜਾਂ ਉਸ ਤੋਂ ਪਹਿਲਾਂ ਹੀ ਸੋਚ ਸੀ ਕਿ ਮੈਂ ਖੋਲ੍ਹਣਾ ਵਾ?
ਨਹੀਂ, ਉਸ ਤੋਂ ਜਦੋਂ ਮੈਂ ਮਤਲਬ ਮੇਰੀ ਕੰਡੀਸ਼ਨ ਜਦੋਂ ਉਦੋਂ ਮੇਰੀ ਇੱਦਾਂ ਦੀ ਕੰਡੀਸ਼ਨ ਕਿ ਮੈਨੂੰ ਵੀ ਇਹ ਉਮੀਦ ਸੀ ਕਿ ਮੈਂ ਵੀ ਜਾਪਦਾ ਕਿਸੇ ਆਸ਼ਰਮ 'ਚ ਜਾਊਂਗਾ, ਕਿਉਂਕਿ ਉਹ ਕੰਡੀਸ਼ਨ ਹੀ ਇੱਦਾਂ ਦੀ ਬਣੀ। ਮੈਂ ਛੋਟੀਆਂ ਦੁਕਾਨ ਲਾ ਕੇ ਖਿਡੌਣੇ ਵੇਚਦਾ ਰਿਹਾ ਮੇਲਿਆਂ 'ਚ ਜਾ ਕੇ, ਅਤੇ ਜਾਂ ਕਿਉਂਕਿ ਉਦੋਂ ਕੰਡੀਸ਼ਨ ਇੱਦਾਂ ਦੀ ਬਣ ਗਈ, ਦਿਹਾੜੀ ਵੀ ਕੀਤੀ ਆ, ਮਤਲਬ ਬਹੁਤ ਮਾੜੇ ਹਾਲਾਤਾਂ 'ਚੋਂ ਗੁਜ਼ਰਿਆ, ਕਿਉਂਕਿ ਮੈਨੂੰ ਚੀਜ਼ ਪਤਾ ਵਾ ਕਿ ਹਾਂ ਜੇ ਮੰਨ ਲਓ ਮੇਰੇ 'ਤੇ ਗੁਜ਼ਰੀ ਆ ਤਾਂ ਕਿਸੇ ਬੱਚੇ 'ਤੇ ਨਾ ਗੁਜ਼ਰੇ।
ਅੱਜ ਮੈਂ ਦੇਖਿਆ ਹੁੰਦਾ ਬੱਚੇ ਵੀ ਲੈ ਕੇ ਆਏ, ਉਹ ਬੱਚੇ ਵੀ ਜਾਂਦੇ ਨੇ, ਸਕੂਲ ਵੀ ਛੱਡਣ ਜਾਂਦੇ। ਤੁਹਾਨੂੰ ਅਸ- ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਵੀ ਰਹੀਦਾ, ਬੱਚਿਆਂ ਨੂੰ ਸਕੂਲ ਛੱਡਣ ਜਾਣ ਦੇ ਹੋ, ਬੱਚਿਆਂ ਨੂੰ ਲੈ ਕੇ ਆ ਰਹੇ ਹੋ। ਆਪਣਾ ਬੱਚਾ ਕੋਈ ਨਹੀਂ, ਪਰ ਜਿਹੜੇ ਬੇਸਹਾਰਾ ਬੱਚੇ ਨੇ ਉਹਨਾਂ ਵਾਸਤੇ ਸਹਾਰਾ ਜ਼ਰੂਰ ਬਣੇ।
ਵੇਖੋ, ਬੱਚੇ ਜਿਹੜੇ ਆ ਉਹ ਬੱਚੇ ਮੇਰੇ ਆਪਣੇ, ਕਿਉਂਕਿ ਮੈਂ ਆਪਣੇ ਕਹਿ ਸਕਦਾ, ਕਿਉਂਕਿ ਮੇਰਾ ਦਰਦ ਮੇਰਾ ਉਹ ਬੱਚੇ ਸਮਝਦੇ, ਬੱਚਿਆਂ ਦਾ ਦਰਦ ਮੈਂ ਸਮਝਦਾ, ਕਿਉਂਕਿ ਜਦੋਂ ਮੈਂ ਛੱਡਣ ਜਾਂਦਾ ਸਵੇਰੇ, ਜਿੰਨਾ ਤੱਕ ਮੈਂ ਉਹਨਾਂ ਨੂੰ ਲੈ ਕੇ ਨਹੀਂ ਆਉਂਦਾ, ਉਹਨਾਂ ਤੱਕ ਮੇਰੇ ਮਨ ਨੂੰ ਸਕੂਨ ਨਹੀਂ ਮਿਲਦਾ, ਕਿਉਂਕਿ ਜਦੋਂ ਛੁੱਟੀ ਹੁੰਦੀ ਮੈਨੂੰ ਉਡੀਕਦੇ ਆ ਕਿ ਹਾਂ ਪਾਪਾ ਨਹੀਂ ਆਏ, ਮੰਮਾ ਨਹੀਂ ਆਏ, ਹੈ ਨਾ। ਅਤੇ ਮਤਲਬ ਉਹਨਾਂ ਸੱਚੀ ਜਿਹੜੀ ਫੀਲਿੰਗ ਜਿਹੜੀ ਜੁੜੀ ਆ ਉਹ ਦਿਲੋਂ ਜੁੜੀ ਆ।
ਬਹੁਤ ਸਾਰੇ ਸੰਸਥਾਵਾਂ ਨੇ ਚੱਲਦੀਆਂ ਪਈਆਂ ਨੇ, ਬਹੁਤ ਸਾਰੇ ਐਨ ਆਰ ਆਈ ਵੀਰ ਵੀ ਸਾਥ ਦਿੰਦੇ ਨੇ, ਪਰ ਤੁਹਾਡਾ ਜੇਕਰ ਗੱਲ ਕੀਤੀ ਜਾਵੇ ਤਾਂ ਐਨ ਆਰ ਆਈ ਵੀਰਾਂ ਵੱਲੋਂ ਸਹਿਯੋਗ ਕੀਤਾ ਜਾਂਦਾ?
ਵੇਖੋ ਭਾਜੀ, ਬਹੁਤ ਥੋੜ੍ਹੇ ਲੈਵਲ 'ਤੇ ਕਿਤੇ ਨਾ ਕੀਤਾ ਜਾਂਦਾ ਵਾ, ਕਿਉਂਕਿ ਸੰਗਤ ਨੇ ਬਣਾਇਆ ਹੀ ਨਹੀਂ ਬਣਾਇਆ, ਅਤੇ ਪਰ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਵਧੀਆ ਤਰੀਕੇ ਨਾਲ ਕ੍ਰੀਏਟ ਕੀਤਾ ਜਾਵੇ, ਬੱਚਿਆਂ ਨੂੰ ਖਿਡੌਣੇ ਲਾਏ ਜਾਣ, ਹੈ ਨਾ, ਕਿ ਬੱਚਿਆਂ ਵਾਸਤੇ ਮੰਨ ਲਓ ਵਧੀਆ ਸਹੂਲਤ ਦੇ, ਬੱਚਿਆਂ ਵਾਸਤੇ ਵੱਖਰਾ ਲੈਂਟਰ ਵਾਲਾ ਕਮਰਾ ਹੋਏ, ਬੱਚੇ ਵੀ ਟੀਨਾਂ ਥੱਲੇ ਰਹਿੰਦੇ ਆ।
ਵਧੀਆ
ਇਹ ਚੀਜ਼ ਕਰਕੇ ਅਸੀਂ ਸੋਚਦੇ ਹਾਂ ਕਿ ਮੈਂ ਥੋੜ੍ਹਾ ਵਧੀਆ ਤਰੀਕੇ ਪ੍ਰੋਪਰ ਨਾ ਹੋ ਜਾਵੇ।
ਜੀ ਬਿਲਕੁਲ, ਅ, ਜ਼ਰੂਰ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ ਤਾਂ ਜੋ ਇਸ ਦਾਨ ਪਾਤਰ ਦਾ ਉਸ ਲੋਕ ਵੀ ਹਿੱਸਾ ਬਣ ਸਕਣ ਜਾਂ ਉਹ ਸੰਗਤ ਵੀ ਹਿੱਸਾ ਬਣ ਸਕੇ ਜੋ ਇਸ ਦਾਨ ਪਾਤਰ ਦੇ ਵਿੱਚ ਕੁਛ ਨਾ ਕੁਛ ਆਪਣੀ ਮਾਇਆ ਦੇ ਕੇ ਇੱਕ ਵੋਚਰ ਹਾਸਲ ਕਰਨਾ ਚਾਹੁੰਦੇ ਨੇ। ਕੂਪਨ ਲੈਣਗੇ, ਉਸ ਕੂਪਨ ਦਾ ਇਨਾਮ ਕੱਢਿਆ ਜਾਵੇਗਾ ਬਾਰਾਂ ਤਰੀਕ ਨੂੰ ਤਾਂ ਸਤਾਈ ਜੂਨ ਨੂੰ, ਜਿਸ ਦੇ ਵਿੱਚ ਥਾਰ ਗੱਡੀ ਹੈ, ਸਕਾਰਪੀਓ, ਹੋਰ ਵੱਡੇ ਵੱਡੇ ਇਨਾਮ ਨੇ। ਇੱਕ ਪਹਿਲ ਕਦਮੀ ਕੀਤੀ ਗਈ ਹੈ ਤਾਂ ਜੋ ਇਹਨਾਂ ਬੇਸਹਾਰਾ ਲੋਕਾਂ ਦੀ ਮਦਦ ਕੀਤੀ ਜਾਵੇ, ਕਿਸੇ ਤਰੀਕੇ ਨਾਲ ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਇਸ ਕਰਕੇ ਇਹ ਉਪਰਾਲਾ ਕੀਤਾ ਗਿਆ ਵਾ, ਕਿਉਂਕਿ ਦਾਨ ਬਹੁਤ ਸਾਰੇ ਲੋਕ ਦਿੰਦੇ ਵੀ ਆ ਤਾਂ ਨਹੀਂ ਵੀ ਦਿੰਦੇ। ਬਹੁਤ ਸਾਰੇ ਲੋਕ ਜਿਸ ਤਰੀਕੇ ਨਾਲ ਦੱਸਿਆ ਕਿ ਲੱਤਾਂ ਵੀ ਖਿੱਚਦੇ ਨੇ ਤੇ ਬਹੁਤ ਸਾਰੇ ਸਾਥ ਵੀ ਦਿੰਦੇ ਨੇ। ਜੇਕਰ ਦਸ ਰੁਪਏ ਦੇਗਾ ਤਾਂ ਸੌ ਵਾਰੀ ਸੋਚੇਗਾ ਕਿ ਦਸ ਰੁਪਏ ਦਾ ਕਰਨਾ ਕੀ ਹੈ, ਖਰਚੇ ਬਹੁਤ ਜ਼ਿਆਦਾ ਨੇ। ਉਹਨਾਂ ਖਰਚਿਆਂ ਨੂੰ ਮੈਨੇਜ ਕਰਨ ਵਾਸਤੇ ਇੱਕ ਵਧੀਆ ਉਪਰਾਲਾ ਕੀਤਾ ਗਿਆ, ਵਧੀਆ ਤਰੀਕਾ ਅਪਣਾਇਆ ਗਿਆ।
ਤਾਂ ਜੋ ਇੱਕ ਬੇਸਹਾਰਾ ਲੋਕਾਂ ਨੂੰ ਵੀ ਇੱਕ ਚੰਗੇ ਤਰੀਕੇ ਨਾਲ ਰੱਖਿਆ ਜਾ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।